ਮੁਕੇਰੀਆਂ ਦੇ ਪਿੰਡ ਕੋਟਲੀ ਖਾਸ ਦੇ ਗੁਰਦੁਆਰਾ ਅਟਿਆਲਾ ਸਾਹਿਬ ਜੀ ਦੀ ਪ੍ਰਬੰਧਕ ਕਮੇਟੀ ਅਤੇ ਜਤਿੰਦਰ ਸਿੰਘ ਮਾਨੂ ਦੀ ਅਗਵਾਈ ਵਿੱਚ ਗੁਰੂ ਘਰ ਵਿਖੇ ਗਿਆਰ੍ਹਵਾਂ ਅੱਖਾਂ ਦੇ ਫ੍ਰੀ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਮੱਕੜ ਹਸਪਤਾਲ ਮੁਕੇਰੀਆਂ ਵਿਖੇ ਸੇਵਾਵਾਂ ਪ੍ਰਦਾਨ ਕਰ ਰਹੇ ਅੱਖਾਂ ਦੇ ਰੋਗਾਂ ਦੇ ਮਾਹਰ ਡਾਕਟਰ ਅਖਿਲ ਬੱਤਰਾ ਵੱਲੋਂ ਤਿੰਨ ਸੌ ਦੇ ਕਰੀਬ ਅੱਖਾਂ ਦੇ ਰੋਗੀਆਂ ਦੀ ਅੱਖਾਂ ਦੀ ਜਾਂਚ ਕਰਕੇ ਫ੍ਰੀ ਦਵਾਈਆਂ ਦਿੱਤੀਆਂ ਗਈਆਂ ਅਤੇ ਜ਼ਰੂਰਤਮੰਦਾਂ ਨੂੰ ਫ੍ਰੀ ਨਜ਼ਰ ਦੀਆਂ ਐਨਕਾਂ ਵੀ ਦਿੱਤੀਆਂ ਗਈਆਂ। ਇਸ ਮੌਕੇ ਉਹਨਾਂ ਨਾਲ ਸਾਹਿਲ, ਮਨਜੀਤ ਅਤੇ ਸਮੂਹ ਟੀਮ ਵੱਲੋਂ ਵੀ ਸੇਵਾਵਾਂ ਨਿਭਾਈਆਂ ਗਈਆਂ। ਇਸ ਦੇ ਨਾਲ ਹੀ ਜਿੱਥੇ ਡਾਕਟਰ ਅਖਿਲ ਬੱਤਰਾ ਹੋਰਾਂ ਕੈਂਪ ਦਾ ਲਾਹਾ ਲੈਣ ਪੁੱਜੇ ਮਰੀਜ਼ਾਂ ਨੂੰ ਅੱਖਾਂ ਦੀ ਸਾਂਭ ਸੰਭਾਲ ਅਤੇ ਸਮੇਂ-ਸਮੇਂ ਸਿਰ ਅੱਖਾਂ ਦੀ ਜਾਂਚ ਕਰਵਾਉਂਦੇ ਰਹਿਣ ਲਈ ਜਾਗਰੂਕ ਕੀਤਾ ਗਿਆ, ਉੱਥੇ ਦਲਵਿੰਦਰ ਸਿੰਘ ਖਾਲਸਾ ਅਤੇ ਜਤਿੰਦਰ ਸਿੰਘ ਮਾਨੂ ਹੋਰਾਂ ਡਾਕਟਰ ਅਖਿਲ ਬੱਤਰਾ ਹੋਰਾਂ ਦਾ ਉਹਨਾਂ ਨੂੰ ਕੈਂਪ ਲਗਾਉਣ ਲਈ ਸਮਾਂ ਦੇਣ ਤੇ ਧੰਨਵਾਦ ਕਰਦਿਆਂ ਪ੍ਰਬੰਧਕਾਂ ਵੱਲੋਂ ਕੀਤੇ ਗਏ ਉਪਰਾਲੇ ਦੀ ਸ਼ਲਾਘਾ ਕੀਤੀ। News Charda Punjab ਦੇ ਲਈ ਧਰਮਚੰਦ, ਮੁਕੇਰੀਆਂ।
ਨਮਸਕਾਰ, ਸਤਿ ਸ਼੍ਰੀ ਅਕਾਲ। ਮੈਂ ਡਾਕਟਰ ਅਖਿਲ ਬੱਤਰਾ, ਮੱਕੜ ਹਸਪੀਟਲ ਦੇ ਵਿੱਚ ਆਈ ਸਰਜਨ ਆਪਣੀ ਸੇਵਾਵਾਂ ਦੇ ਰਿਹਾ ਹਾਂ। ਅ, ਅਸੀਂ ਅਟਿਆਲਾ ਸਾਹਿਬ ਵਿਖੇ ਆਪਣਾ ਗਿਆਰ੍ਹਵਾਂ ਕੈਂਪ ਜਿਹੜਾ ਹੈਗਾ ਉਹ ਆਯੋਜਿਤ ਕੀਤਾ। ਇਹਦੇ ਵਿੱਚ ਅਸੀਂ ਅੱਜ ਤਿੰਨ ਸੌ ਤੋਂ ਵੱਧ ਪੇਸ਼ੈਂਟਸ ਦੀ ਫ੍ਰੀ ਜਾਂਚ ਕੀਤੀ ਹੈ। ਅਰਾਊਂਡ ਸੌ ਦੇ ਉੱਤੇ ਪੇਸ਼ੈਂਟਸ ਨੂੰ ਅਸੀਂ ਫ੍ਰੀ ਚਸ਼ਮੇ ਵੰਡੇ ਗਏ ਨੇ ਤੇ ਸਾਰਿਆਂ ਨੂੰ ਦਵਾਈਆਂ ਫ੍ਰੀ ਜਿਹੜੀ ਹੈਗੀ ਉਹ ਦਿੱਤੀਆਂ ਗਈਆਂ ਨੇ ਤੇ ਅਪਰੋਕਸੀਮੇਟਲੀ ਆਪਾਂ ਦੇਖਿਆ ਜਾਵੇ ਤਾਂ ਵੀਹ ਤੋਂ ਪੱਚੀ ਆਪਰੇਸ਼ਨ ਜਿਹੜੇ ਹੈਗੇ ਉਹ ਕਰਨ ਦਾ ਅਸੀਂ ਅਨੁਮਾਨ ਲਗਾ ਰਹੇ ਹਾਂ ਇਸ ਕੈਂਪ ਦੇ ਰਾਹੀਂ। ਆਪਰੇਸ਼ਨ ਜਿਹੜੇ ਹੈਗੇ ਉਹ ਅ, ਮੱਕੜ ਹਸਪੀਟਲ ਦੇ ਵਿੱਚ ਹੀ ਕੀਤੇ ਜਾਣਗੇ ਤੇ ਪੇਸ਼ੈਂਟਸ ਦਾ ਸਾਨੂੰ ਕਾਫੀ ਪਿਆਰ ਮਿਲਿਆ ਇੱਥੇ, ਸੰਗਤ ਦਾ ਕਾਫੀ ਪਿਆਰ ਮਿਲਿਆ, ਇਸ ਲਈ ਅਸੀਂ ਇਸ ਲਾਇਕ ਬਣੇ ਹਾਂ ਕਿ ਅਸੀਂ ਇੱਥੇ ਗਿਆਰ੍ਹਵਾਂ ਕੈਂਪ ਜਿਹੜਾ ਹੈਗਾ ਉਹ ਲਗਾਉਣ ਜੋਗੇ ਬਣ ਚੁੱਕੇ ਹਾਂ। ਅ, ਸਾਨੂੰ ਇਸ ਏਰੀਏ ਦੇ ਤੋਂ ਕਾਫੀ ਜ਼ਿਆਦਾ ਇੱਜ਼ਤ ਮਾਨ ਸਤਿਕਾਰ ਮਿਲਿਆ। ਅ, ਮੈਂ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਹੁਤ ਧੰਨਵਾਦ ਕਰਨਾ ਚਾਹ ਰਿਹਾ ਹਾਂ, ਜਿਨ੍ਹਾਂ ਨੇ ਸਾਨੂੰ ਇੰਨਾ ਅ, ਕਾਬਲ ਸਮਝਿਆ ਕਿ ਅਸੀਂ ਇੱਥੇ ਹਰ ਸਾਲ ਆ ਕੇ ਆਪਣੇ ਕੈਂਪ ਜਿਹੜੇ ਹੈਗੇ ਉਹ ਲਗਾਉਣ ਜੋਗੇ ਹੈਗੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜਤਿੰਦਰ ਸਿੰਘ ਮਾਣੂ, ਪਿੰਡ ਕੋਟਲੀ ਖਾਸ, ਜੋ ਕਿ ਬਹੁਤ ਹੀ ਵੱਡੇ ਸਮਾਜ ਸੇਵਕ ਨੇ ਇਲਾਕੇ ਦੇ, ਜਨਰਲ ਹਰੀ ਸਿੰਘ ਨਲੂਆ ਫੈਡਰੇਸ਼ਨ ਦੇ ਕੋਰ ਕਮੇਟੀ ਮੈਂਬਰ ਵੀ ਨੇ ਤੇ ਇਹ ਹਰ ਸਾਲ ਸਮੇਂ-ਸਮੇਂ ਤੇ ਗੁਰਦੁਆਰਾ ਅਟਿਆਲਾ ਸਾਹਿਬ ਵਿਖੇ ਬਹੁਤ ਹੀ ਚੜ੍ਹਦੀ ਕਲਾ ਵਿੱਚ ਫ੍ਰੀ ਮੈਡੀਕਲ ਚੈੱਕਅਪ ਕੈਂਪ ਜਿਹੜੇ ਲਗਵਾਉਂਦੇ ਨੇ, ਜਾਂ ਪੂਰੇ ਸਰੀਰ ਦੇ ਚੈੱਕਅਪ ਜਿਹਦੇ 'ਚ ਫ੍ਰੀ ਕੀਤੇ ਜਾਂਦੇ ਨੇ ਤੇ ਨਾਲ ਦੀ ਨਾਲ ਅੱਖਾਂ ਦੇ ਜਿਹੜੇ ਚੈੱਕਅਪ ਫ੍ਰੀ ਕੀਤੇ ਜਾਂਦੇ ਨੇ। ਸੋ ਅੱਜ ਵੀਰ ਨੇ ਕੋਟਲੀ ਖਾਸ ਵਿਖੇ ਜਿਹੜਾ ਅਟਿਆਲਾ ਸਾਹਿਬ ਵਿਖੇ ਫ੍ਰੀ ਅੱਖਾਂ ਦਾ ਚੈੱਕਅਪ ਕੈਂਪ, ਜਿਹਦੇ ਵਿੱਚ ਫ੍ਰੀ ਮੈਡੀਸਿਨ ਫ੍ਰੀ ਅੱਖਾਂ ਦੇ ਲਈ ਐਨਕਾਂ ਜ਼ਰੂਰਤਮੰਦ ਪਰਿਵਾਰਾਂ ਦੇ ਲਈ ਜਿਹੜੀਆਂ ਵੰਡੀਆਂ ਗਈਆਂ। ਮੱਕੜ ਹਸਪੀਟਲ ਦੀ ਟੀਮ ਵੱਲੋਂ ਪੂਰਾ ਵੀਰ ਦਾ ਨਾਲ ਸਹਿਯੋਗ ਨਿਭਾਇਆ ਗਿਆ। ਸੋ ਵੀਰ ਬਹੁਤ ਹੀ ਚੜ੍ਹਦੀ ਕਲਾ ਵਿੱਚ ਸੇਵਾ ਨਿਭਾ ਰਹੇ ਨੇ। ਅਸੀਂ ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਕਿ ਇਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖਣ ਤੇ ਆਉਣ ਵਾਲੇ ਸਮੇਂ 'ਚ ਅਸੀਂ ਐਨ ਜੀ ਓ ਵੱਲੋਂ ਇਲਾਕੇ ਦੇ ਜਿੱਥੇ ਜਿੱਥੇ ਵੀ ਜ਼ਰੂਰਤ ਹੈ ਫ੍ਰੀ ਮੈਡੀਕਲ ਕੈਂਪ ਦੀ ਜਿਹੜੀ ਸੇਵਾਵਾਂ ਜਿੱਦਾਂ ਵੀਰ ਨਿਭਾ ਰਹੇ ਨੇ, ਇਹਨਾਂ ਨਾਲ ਕੋਆਰਡੀਨੇਟ ਕਰਕੇ ਅਸੀਂ ਲਗਵਾਵਾਂਗੇ। ਸੋ ਸਾਰੀ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।